ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੋਏ ਆ ਜੀ Veer Handloom Talwandi Bhai ਤੋਂ। ਜਿਵੇਂ ਕਿ ਹੁਣ ਸੀਜ਼ਨ ਬਦਲ ਗਿਆ ਜੀ, ਸਰਦੀ ਵਾਲਾ ਸੀਜ਼ਨ ਆ ਗਿਆ, ਹੁਣ ਮੋਟੇ ਸੂਟਾਂ ਦੀ ਲੋੜ ਪੈਂਦੀ ਹੈ ਜੀ। ਬਿਲਕੁਲ ਤੁਹਾਡੀ ਡਿਮਾਂਡ ਨੂੰ ਨਜ਼ਰ ਰੱਖ ਕੇ ਜੀ ਸੂਟ ਲੈ ਕੇ ਆਏ ਜੀ ਵੈਲਵਟ ਦੇ ਉੱਪਰ। ਇਹ ਸੂਟ ਬਾਜ਼ਾਰ ਦੇ ਵਿੱਚ 500 ਤੋਂ ਲੈ ਕੇ 550 ਦੇ ਦਰਮਿਆਨ ਵਿਕਦਾ ਪਿਆ ਜੀ। ਆਪਾਂ Veer Handloom ਤੇ ਸੇਲ ਲਾਤੀ ਜੀ 500 ਰੁਪਏ ਦੇ ਵਿੱਚ ਦੋ ਸੂਟ, 1000 ਰੁਪਏ ਦੇ ਵਿੱਚ ਚਾਰ ਸੂਟ ਵੈਲਵਟ ਵਾਲੇ, 500 ਰੁਪਏ ਦੇ ਵਿੱਚ ਦੋ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ, ਡਿਜ਼ਾਈਨਿੰਗ ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ। ਜਿਹੜੇ ਪਸੰਦ ਆ ਰਿਹਾ ਜੀ ਸੂਟ, ਉਹ ਸਕਰੀਨਸ਼ਾਟ ਲੈ ਕੇ ਬੁੱਕ ਕਰਵਾ ਸਕਦਾ ਜੀ ਆਪਣਾ ਸੂਟ। ਡਿਜ਼ਾਈਨਿੰਗ ਬਹੁਤ ਸੋਹਣੀ ਆਈ ਆ, ਬਹੁਤ ਕੁਆਂਟੀਟੀ ਦੇ ਵਿੱਚ ਮਾਲ ਆਇਆ। ਡਿਜ਼ਾਈਨਿੰਗਸ ਚੈੱਕ ਕਰੋ ਜੀ, ਇੱਕ ਤੋਂ ਇੱਕ ਡਿਜ਼ਾਈਨਿੰਗ ਆਈ ਹੈ, ਦੇਖੋ ਚੈੱਕ ਕਰੋ ਜੀ। ਵੈਲਵਟ ਸੂਟ, ਵੈਲਵਟ ਹੀ ਮੈਚਿੰਗ ਆਈ ਹੈ ਜੀ ਨਾਲ। ਬਹੁਤ ਸ਼ਾਨਦਾਰ ਸੂਟ ਆਏ ਹੈ ਜੀ, 500 ਰੁਪਏ ਦੇ ਵਿੱਚ ਦੋ ਸੂਟ। ਆਉਣਾ ਕਿੱਥੇ ਹੈ ਜੀ ਤੁਸੀਂ? ਕੁਲਦੀਪ ਫ਼ੋਟੋਸਟੇਟ ਦੇ ਬਿਲਕੁਲ ਨਾਲ ਲੁਹਾਮਾਂ ਵਾਲਿਆਂ ਦੇ ਸ਼ੋਰੂਮ Veer Handloom ਤੇ ਸੇਲ ਲੱਗੀ ਹੈ ਜੀ। ਜਲਦੀ ਜਲਦੀ ਵਿਜ਼ਿਟ ਕਰੋ ਜੀ ਤੇ ਸੇਲ ਦਾ ਲਾਭ ਉਠਾਓ ਜੀ। ਸਤਿ ਸ਼੍ਰੀ ਅਕਾਲ ਜੀ।